ਅੱਗੇ ਅਪ ਟੂ ਰਿਚ ਵੱਡੇ ਪੱਧਰ ਦੀ ਚੈਕਿੰਗ ਕੀਤੀ ਆ ਰੇ ਕੀ ਕਹਿੰਨਾ ਹੈ ਜਵਾਰੀ ਅੱਜ ਇੱਕ ਸਪੈਸਿਫਿਕ ਆਪਰੇਸ਼ਨ ਕੀਤੀ ਜਾ ਰਹੀ ਹੈ ਬਾਜ਼ੀਗਰ ਬਸਤੀ ਥੂਰੀ ਦੇ ਵਿੱਚ ਜਿੱਥੋਂ ਸਾਨੂੰ ਕਾਫੀ ਸ਼ਿਕਾਇਤਾਂ ਆਂਦੀਆਂ ਨੇ ਕਿ ਇੱਥੇ ਡਰਗ ਦੇ ਟ੍ਰੇਡ ਹੁੰਦੇ ਨੇ ਕਈ ਸਾਰੇ ਐਫ ਆਈ ਆਰਸ ਹੋਏ ਨੇ ਪਾਸ ਪਿਛਲੇ ਦਿਨਾਂ ਜਿਹਦੇ ਵਿੱਚ ਇਸ ਏਰੀਆ ਦੇ ਮੁਲਜ਼ਮ ਨੇ ਕ੍ਰਿਮੀਨਲਸ ਨੇ ਜਿਹੜੇ ਕਿ ਐਨ ਡੀ ਪੀ ਐਸ ਕੇਸਸ ਦੇ ਵਿੱਚ ਫਿਗਰ ਹੋਏ ਨੇ ਅੱਜ ਇਸ ਏਰੀਆ ਦੀ ਸਫਾਈ ਕਰਨ ਲਈ ਇਸ ਏਰੀਆ ਦੇ ਵਿੱਚ ਇੰਟੈਲੀਜੈਂਸ ਲੈਡ ਆਪਰੇਸ਼ਨਸ ਕਰ ਰਹੇ ਹਾਂ ਤਾਂ ਕਿ ਆਪਾਂ ਪੁਰਾਣੇ ਰਿਕਾਰਡਸ ਦੇਖ ਕੇ ਕੁਝ ਇੰਟੈਲੀਜੈਂਸ ਇਕੱਠਾ ਕਰਕੇ ਸਪੈਸਿਫਿਕ ਘਰਾ ਦੀ ਆਪਾਂ ਚੈਕਿੰਗ ਕੀਤੀ ਹੈ ਤਾਂ ਕਿ ਇਸ ਏਰੀਆ ਦੇ ਵਿੱਚ ਜਿਹੜੇ ਕ੍ਰਾਈਮਨਲਸ ਹੈਗੇ ਨੇ ਉਹਨਾਂ ਦਾ ਕਾਰੋਬਾਰ ਬੰਦ ਕੀਤਾ ਜਾ ਸਕੇ ਉਹਨਾਂ ਦੇ ਖਿਲਾਫ ਕਾਨੂੰਨੀ ਐਕਸ਼ਨ ਹੋ ਸਕੇ ਔਰ ਉਹਨਾਂ ਦਾ ਨੈਟਵਰਕ ਨੂੰ ਆਪਾਂ ਖਤਮ ਕਰ ਸਕੀਏ इस मंतवाल ए ऑपरेशन चलाई गई है, मारे है सर तो है। देखो माड़े आंसर यह हैगी कि है कि, कानून ने कैचअप कर लेना है का। ड्रग ट्रेड है एक केवल क्रिमिनल ऑफेंस नहीं है एक समाजिक अपराध भी है इस करके इस चीज़ तो बिल्कुल परे रहो और पंजाब पुलिस और पंजाब सरकार, पिछले तीन साल तो जी मुहिम चल रही है ਉਦੇ ਵਿੱਚ ਇੱਕ ਨਵਾਂ ਜੋਸ਼ ਨਵੇਂ ਜੋਸ਼ ਨਾਂ ਦੇ ਜਿਹੜੀ ਮੁਹਿੰਮ ਸ਼ੁਰੂ ਹੋਈ ਹੈ ਇਹਨੂੰ ਜਿਹੜਾ ਇਸ ਡਰੱਗ ਟ੍ਰੇਡ ਦਾ ਨੀਵ ਆਪਾਂ ਖਤਮ ਕਰਕੇ ਜਿਹੜਾ ਫਾਊਂਡੇਸ਼ਨਸ ਆਫ ਡਰੱਗ ਟ੍ਰੇਡ ਹੈ ਉਹਨੂੰ ਆਪਾਂ ਖਤਮ ਕਰਨਾ ਹੈ ਤੇ ਇਸ ਚੀਜ਼ ਤੇ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਬਿਲਕੁਲ ਵਚਨਬੱਧ ਹੈ ਔਰ ਆਪਾਂ ਇਸ ਇਹ ਜਿਹੜਾ ਅੱਜ ਦਾ ਆਪਰੇਸ਼ਨ ਹੈ ਇਸ ਕੜੀ ਦਾ ਇੱਕ ਛੋਟਾ ਆਪਰੇਸ਼ਨ ਹੈ ਇਸ ਕਰਕੇ ਨਾ ਸਿਰਫ ਇਸ ਮੁਹੱਲੇ ਦੇ ਲੋਕ ਬਟ ਇਸ ਟ੍ਰੇਡ ਦੇ ਨਾਲ ਜੋ ਵੀ ਜੁੜਿਆ ਹੋਇਆ ਹੈ ਆ ਜੋ ਵੀ ਇਹਦਾ ਫਾਇਦਾ ਉਠਾ ਰਿਹਾ ਹੈ ਕਾਈਂਡਲੀ ਇਸ ਟ੍ਰੇਡ ਨੂੰ ਛੱਡ ਦਿਓ ਕਿਉਂਕਿ ਤੁਹਾਡੇ ਖਿਲਾਫ ਜਲਦੀ ਤੋਂ ਜਲਦੀ ਐਕਸ਼ਨ ਹੋਣ ਵਾਲਾ ਹੈਗਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨਮੋਹ ਪੂਰੇ ਪੰਜਾਬ ਦੇ ਵਿੱਚ ਨਸ਼ਾ ਨੂੰ ਖਤਮ ਕਰਨ ਦਾ ਵੱਡਾ ਉਪਰਾਲਾ ਕੀਤਾ ਕਿ ਪੰਜਾਬ ਦੇ ਵਿੱਚ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਚੈਕਿੰਗ ਕੀਤੀ ਜਾਵੇਗੀ ਜੀ ਮੈਂ ਤੁਹਾਨੂੰ ਜਿਵੇਂ ਦੱਸਿਆ ਅੱਜ ਦਾ ਜਿਹੜਾ ਚੈਕਿੰਗ ਹੈਗਾ ਜਿਹੜਾ ਜਿਹਨੂੰ ਆਪਾਂ ਕਾਸੋ ਆਪਰੇਸ਼ਨ ਕਹਿੰਦੇ ਆ ਉਹਦਾ ਇੱਕ ਹਿੱਸਾ ਹੈ ਉਸ ਕੜੀ ਦਾ ਇੱਕ ਹਿੱਸਾ ਹੈ ਇਹ ਜਗ੍ਹਾ ਜਗ੍ਹਾ ਪੂਰੇ ਪੰਜਾਬ ਦੇ ਵਿੱਚ ਇਹ ਚੈਕਿੰਗ ਚੱਲ ਰਹੀ ਹੈ ਔਰ ਚਲਦੀ ਰਹੇਗੀ ਜਦ ਤੱਕ ਅਪਾ ਡਰੱਗ ਟ੍ਰੇਡ ਨੂੰ ਜੜੋਂ ਖਤਮ ਨਾ ਕਰ ਦਈਏ ਜਿਵੇਂ ਅਪਾ ਦੇਖਦੇ ਆ ਕਿ ਮਜਬੂਰੀ ਬਸ ਕਈ ਲੋਕ ਨਸ਼ੇ ਦਾ ਕਾਰੋਬਾਰ ਦੇ ਵਿੱਚ ਲਿਪਤ ਹੋ ਜਾਂਦੇ ਨੇ ਕਿ ਇਸ ਤਰ੍ਹਾਂ ਦੀ ਵੀ ਕੋਈ ਆਪਰੇਸ਼ਨ ਚਲਾਇਆ ਜਾ ਰਿਹਾ ਜਿਉਂ ਨਾਲ ਕੋਈ ਉਹਨਾਂ ਨੂੰ ਜਿਹੜਾ ਕੋਈ ਕਾਰੋਬਾਰ ਦਿੱਤਾ ਜਾਵੇ ਤਾਂ ਜੋ ਕੁਝ ਉਸਤਾਗਰ ਨਸ਼ੇ ਦੇ ਉਹ ਦੇਖੋ ਜੀ ਵੈਲਫੇਅਰ ਡਿਪਾਰਟਮੈਂਟ ਦਾ ਹੈ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਸਰਕਾਰ ਦੇ ਸਾਰੇ ਡਿਪਾਰਟਮੈਂਟਸ ਦੇ ਵਿੱਚ ਇਸ ਚੀਜ਼ ਦੀ ਜਾਗਰੂਕਤਾ ਹੈ ਔਰ ਇਸ ਪਾਸੋਂ ਕਾਰਵਾਈ ਕੀਤੀ ਜਾ ਰਹੀ ਹੈ ਤੁਹਾਡਾ ਸਵਾਲ ਵਾਜਬ ਹੈ ਤੁਸੀਂ ਡਿਮਾਂਡ ਸਾਈਡ ਦੀ ਗੱਲ ਕਰ ਰਹੇ ਹੋ ਕਿ ਕਿਵੇਂ ਜੋ ਬੱਚੇ ਅੱਜ ਡਰੱਗਸ 'ਤੇ ਪਏ ਹੋਏ ਨੇ ਉਹਨਾਂ ਨੂੰ ਰੀਹੈਬਿਲੀਟੇਟ ਕਰਨ ਲਈ ਕੀ ਕੋਸ਼ਿਸ਼ ਕੀਤਾ ਜਾ ਰਿਹਾ ਹੈ ਇਹ ਅਲੱਗ-ਅਲੱਗ ਮਹਿਕਮਿਆਂ ਦਾ ਦਾ ਕੰਮ ਹੈ ਤੇ ਉਹ ਮਹਿਕਮਾ ਇਸ ਚੀਜ਼ 'ਤੇ ਲੱਗਿਆ ਹੋਇਆ ਹੈ ਆਪਾਂ ਕੁਝ ਐਪਰੀਹੈਂਸ਼ਨਸ ਕੀਤੀਆਂ ਨੇ ਤੇ ਕੁਝ ਰਿਕਵਰੀਜ਼ ਵੀ ਹੋਈਆਂ ਨੇ ਜਿਹਦੇ ਬਾਰੇ ਤੁਹਾਨੂੰ ਪ੍ਰੈਸ ਨੋਟ ਜ਼ਰੀਏ ਜਾਣੋ ਕਰਵਾ ਦਿੱਤਾ ਜਾਏਗਾ